ਕਹੈਣੇ ਟੋਲੀ ਹਾਂਜੀ ਸਿਸਟਰ ਮੇਰੀ ਕਿੱਥੇ ਗਈ ਸੀ ਕਿੰਨੀ ਇਹ ਆਪਣਾ ਤੇ ਛਾਂਗਰਾਏ ਠਾਰ ਪਿੰਡ ਕੋਠੇ ਵਿਆਈਏ ਜਨਵਰੀ ਚ ਵਿਆਹ ਕੀਤਾ ਸੀ ਇਹਨਾਂ ਦਾ ਜੋਰਾ ਸਿੰਘ ਨਾਲ ਕੀ ਗੱਲ ਬਾਤ ਗੱਲ ਬਾਤ ਸਰੈਨਾ ਨੇ ਪਹਿਲਾਂ ਸਾਨੂੰ ਧੋਖੇ ਤੜੀ ਨਾਲ ਵਿਆਹ ਇਹਨਾਂ ਕਰ ਲੈਣਾ ਦੱਸਿਆ ਸੀ ਇੱਕ ਵਿਆਹ ਹੋਇਆ ਪਹਿਲਾਂ ਇਹਨਾਂ ਨੇ ਪਹਿਲਾਂ 5 ਕੁੜੀਆਂ ਨਾਲ ਵਿਆਹ ਕੀਤੇ 6ਵਾਂ ਸਾਨੂੰ ਕੁੜੀ ਨਾਲ ਕੀਤਾ ਇਹਨਾਂ ਨੇ ਵੀ ਠੱਗੀ ਕਰ ਲਈ ਸਾਨੂੰ ਇਹਨਾਂ ਨੇ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਪੰਜ ਕੁੜੀਆਂ ਨੂੰ ਮਾਰ ਕੁੱਟ ਕੇ ਕੱਢਿਆ ਉਹਨਾਂ ਨਾਲ ਕਿਸੇ ਨਾਲ ਪੂਰਾ ਤਲਾਕ ਨਹੀਂ ਕੀਤਾ ਕਿਸੇ ਦਾ ਰਿਪੋਰਟ ਚ ਚੱਲ ਰਹੇ ਨੇ ਕੇਸ ਇਹਨਾਂ ਫਿਰ ਵੀ ਸਾਨੂੰ ਠੱਗ ਲਿਆ ਉਹਨ ਕੁੜੀ ਨੂੰ 5 ਮਹੀਨੇ ਰੱਖ ਕੇ ਉਹਨੂੰ ਕੋਈ ਗੱਲਬਾਤ ਕੁੱਟ ਮਾਰ ਕੇ ਤੇ ਫਿਰ ਘਰੇ ਛੱਡ ਗਏ ਨੇ ਬੰਦੇ ਪਹਿਲਾਂ ਕੁੱਟ ਮਾਰ ਕਰਕੇ ਮੈਨੂੰ ਪਹਿਲਾਂ ਕਰੋ ਕੜ ਤਾਣੇ ਦਰਖਾਸਾ ਲਾਈਆਂ ਨੇ ਦਰਖਾਸਾ ਚਰਾਦੀ ਨਾ ਮੈਂ ਕਰ ਗਿਆ ਕਹਿੰਦਾ ਲੈ ਜਾਵਾਂਗਾ ਲੈ ਕੇ ਨਹੀਂ ਗਿਆ ਫਿਰ ਪੰਜਾ ਪਿੰਡਾਂ ਦੀ ਪੰਚਾਇਤ ਗਈ ਛੱਡਣ ਸਾਡਾ ਹੀ ਜਾ ਕੇ ਕੈਨ ਚਾਰ ਦਿਨ ਮੈਨੂੰ ਰੋਟੀ ਪਾਣੀ ਕੁਝ ਨਹੀਂ ਦਿੱਤਾ ਲੈ ਇੰਨੇ ਵਿਆਹ ਕੀਤੇ ਨੇ ਉਹਨਾਂ 6 ਵਿਆਹ ਕੀਤੇ ਤਾਂ 6 ਹੀ ਕੁੜੀਆਂ ਆਪਣੀ ਐ ਕੀ ਕਰਦੇ ਕੁੱਟਮਾਰ ਕਰਕੇ ਕੁੱਟਮਾਰ ਕਰ ਤੇ ਕੱਢ ਦਿੰਦੇ ਨੇ ਇੱਕ ਦਾ ਤਾਂ ਜੇ ਪਰਚੇ ਦਾ ਕੇਸ ਚੱਲੀ ਜਾਂਦਾ ਐ ਉਹ ਗੰਗਾ ਨਗਰ ਦੀ ਕੁੜੀ ਐ ਔਰ ਇੱਕ ਜਿਹੜੀ ਵਿਆਹਤਾ ਹੋਰ ਤਾਂ ਇਹ ਜੋ ਕਿ ਕੇਸ ਸਾਡੇ ਕੋਲ ਪੇਸ਼ੈਂਟ ਆਇਆ ਸੀ ਸਸਪੈਕਟਿਡ ਵਾਇਸਿੰਗ ਦੇ ਨਾਲ ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ ਅੱਗੇ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ ਉਸੇ ਸਟਾਰਟ ਕਰਵਾ ਦਿੱਤੀ ਹੈ ਐਮਲਸੀ ਪੇਸਟ ਦੇ ਕੋਲੋਂ ਕਿਸ ਤਰ੍ਹਾਂ ਦੇ ਪੇਸ਼ੈਂਟ ਹੈ ਪੇਸ਼ੈਂਟ ਹਰ ਅ ਸਟੇਬਲ ਹੈ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਠੀਕ ਹੈ ਕਹਿਆ ਨਾ ਤੁਹਾਡੀ ਹਾਂਜੀ ਸਿਸਟਰ ਮੇਰੀ ਕਿੱਥੇ ਵਾਹੇ ਕਿੰਨੀ ਰੋਜ਼ ਇਹ ਆਪਣਾ ਆਪਣੇ ਛਾਂਗਰਾਏ ਠਾਰ ਪਿੰਡ ਕੋਠੇ ਵੇ ਆਈਏ ਜਨਵਰੀ ਚ ਵਿਆਹ ਕੀਤਾ ਸੀ ਇਹਨਾਂ ਦਾ ਜੋਰਾ ਸਿੰਘ ਨਾਲ ਇਹ ਕੀ ਗੱਲ ਬਾਤ ਹੈ ਗੱਲਬਾਤ ਸਰੇਨਾ ਨੇ ਪਹਿਲਾਂ ਸਾਨੂੰ ਧੋਖੇ ਤੜੀ ਨਾਲ ਵਿਆਹ ਇਹਨਾਂ ਕਰ ਲੈਣਾ ਦੱਸਿਆ ਸੀ ਇੱਕ ਵਿਆਹ ਹੋਇਆ ਪਹਿਲਾਂ ਇਹਨਾਂ ਨੇ ਪਹਿਲਾਂ 5 ਕੁੜੀਆਂ ਨਾਲ ਵਿਆਹ ਕੀਤੇ 6ਵਾਂ ਸਾਨੂੰ ਕੁੜੀ ਨਾਲ ਕੀਤਾ ਇਹਨਾਂ ਨੇ ਵੀ ਠੱਗੀ ਕਰ ਲਈ ਸਾਨੂੰ ਇਹਨਾਂ ਨੇ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ 5 ਕੁੜੀਆਂ ਨੂੰ ਮਾਰ ਕੁੱਟ ਕੇ ਕੱਢਿਆ ਉਹਨਾਂ ਨਾਲ ਕਿਸੇ ਨਾਲ ਪੂਰਾ ਤਲਾਕ ਨਹੀਂ ਕੀਤਾ ਕਿਸੇ ਦਾ ਕੋਰਟ ਚ ਚੱਲ ਰਿਹਾ ਨੇ ਕੇਸ ਇਹਨਾਂ ਫਿਰ ਵੀ ਸਾਨੂੰ ਠੱਗ ਲਿਆ ਉਹ ਕੁੜੀ ਨੂੰ 5 ਮਹੀਨੇ ਰੱਖ ਕੇ ਉਹ ਕੋਈ ਗੱਲਬਾਤ ਕੁੱਟ ਮਾਰ ਕੇ ਤੇ ਫਿਰ ਘਰੇ ਛੱਡ ਗਏ ਨੇ ਤੇ ਕਾਫੀ ਦਿਨ ਲੈਂਨੇ ਅਸੀਂ ਠਾਣੇਆਂ ਦਰਖਾਸਤਾਂ ਲਾਈਆਂ ਨੇ ਕਾਫੀ ਤੱਕ ਐਸਚੋ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ ਫਿਰ ਅਸੀਂ ਪੰਚਾਇਤਾਂ ਨੂੰ ਕਿਹਾ ਅਸੀਂ ਪੰਜ ਪਿੰਡਾਂ ਦੀ ਪੰਚਾਇਤਾਂ ਲੈ ਕੇ ਅਸੀਂ ਅਸੀਂ ਉਹਨਾਂ ਦੇ ਘਰ ਕੁੜੀ ਨੂੰ ਛੱਡਣ ਗਏ ਪੰਚਾਇਤਾਂ ਨੇ ਉਹ ਕੁੜੀ ਨੂੰ ਸਹੀ ਸਲਾਮਤ ਕਰੇ ਛੱਡਿਆ ਰੱਖਦੇ ਨਹੀਂ ਸੀ ਧੱਕੇ ਮਾਰ ਕੇ ਕੱਢਦੇ ਸੀ ਪੰਚਾਇਤਾਂ ਦੇ ਸਾਹਮਣੇ ਵੀ ਪੰਚਾਇਤਾਂ ਨੇ ਕਿਹਾ ਵੀ ਅਸੀਂ ਕੁੜੀ ਛੱਡੀ ਜਾਂਦੇ ਆ ਵੀ ਤੁਸੀਂ ਕਾਰ ਬਣਾਓ ਪਰ 2-4 ਦਿਨ ਉੱਥੇ ਰਹੀ ਕੁੜੀਆ ਉਹਨਾਂ ਕੋਈ ਚਾਹ ਨਹੀਂ ਕੋਈ ਪਾਣੀ ਨਹੀਂ ਕੁਛ ਨਹੀਂ ਕੁੜੀਆਂ ਨੂੰ ਦਿੱਤਾ ਉਹਨਾਂ ਨੇ ਤੇ ਨਾਲੇ ਹਰਾਸਮੈਂਟ ਕਰਦੇ ਸੀ ਸਵੇਰ ਸ਼ਾਮ ਕਹਿੰਦੇ ਸੀ ਵੀ ਜਿੰਨੀ ਦੇਰ ਤੂੰ ਤਲਾਕ ਨਾ ਦੇਵੇਂ ਅਸੀਂ ਤੈਨੂੰ ਵਸਣ ਨਹੀਂ ਦੇਣਾ ਸਾਨੂੰ ਤਲਾਕ ਚਾਹੀਦਾ ਤੇਰੇ ਕੋ ਜੈ ਮਰਜੀ ਕੋਈ ਦਾਜ ਦੀ ਵੀ ਮੰਗ ਕਰਦੇ ਸੀ ਕਹਿੰਦੇ ਸੀ ਵੀ ਤੇਰੇ ਮਾਂ ਪਿਓ ਨੇ ਸਾਨੂੰ ਕੁਛ ਦਿੱਤਾ ਲੈਤਾ ਤਾਂ ਹੈ ਨਹੀਂ ਵੀ ਜਾਂ ਤਾਂ ਦਾਜ ਲਿਆ ਤੇ ਅਸੀਂ ਤੇਰਾ ਘਰ ਬਣਾਵਾਂਗੇ ਨਹੀਂ ਕਹਿੰਦੇ ਅਸੀਂ ਤੈਨੂੰ ਐਵੇਂ ਹੀ ਕੱਢ ਦੇਣਾ ਜਿਵੇਂ ਦੂਜੀਆਂ ਕੁੜੀਆਂ ਨੂੰ ਕੱਢਿਆ ਸੀ ਅਸੀਂ ਬਾ ਸਰਕਾਰ ਤੇ ਵੀ ਚਾਹਨਾ ਵੀ ਸਾਡੀ ਸੁਣਵਾਈ ਹੋਵੇ ਦੂਜੀਆਂ ਲੜਕੀ ਨੂੰ ਦਵਾਈ ਪੁਆਈ ਨੇ ਕੱਲ ਸਾਨੂੰ ਫੋਨ ਆਇਆ ਸੀ ਸ਼ਾਮ ਨੂੰ ਪਿੰਡ ਦੇ ਵਿੱਚੋਂ 4:00 ਵਜੇ ਤੇ ਉਹ ਕਹਿ ਰਹੀ ਸੀ ਵੀ ਬੁੜੀਆ ਨੂੰ ਦਵਾਈ ਪਵਾ ਦਿੱਤੀ ਗਈ ਏ ਵੀ ਤੁਸੀਂ ਆਓ ਤੇ ਅਸੀਂ ਆਏ ਸੀ ਛਾਂਗਾ ਰਾਇ ਉਠੜ ਤੇ ਅਸੀਂ ਐਂਬੂਲੈਂਸ ਨੂੰ ਕਾਲ ਕੀਤੀ ਤੇ ਫਿਰ ਇਹ ਗੱਡੀ 'ਚ ਪਾ ਕੇ ਲਿਆ ਰਹੇ ਸੀ ਫਿਰ ਉਹ ਤੋਂ ਐਂਬੂਲੈਂਸ ਆਈ ਅਸੀਂ ਲਗਾਇਆ ਗੁਰੂ ਸਾਹਿਬ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਰੈਫਰ ਕਰ ਰਹੇ ਹਾਂ ਫਰੋਹੀਪੁਰ ਫਿਰ ਉਹਨਾਂ ਨੇ ਫਰੋਹੀਪੁਰ ਸਿਵਲ ਹਸਪੀਟਲ ਰੈਫਰ ਕਰਤਾ ਅਸੀਂ ਹੋਰ ਕੀ ਮਾਰਤਾ ਅਸੀਂ ਇਹ ਮੰਗ ਕਰਨਾ ਚਾਹੁੰਦੇ ਜਿਵੇਂ ਸਾਡੇ ਨਾਲ ਧੋਖਾ ਕਿਸੇ ਹੋਰ ਨਾਲ ਨਾ ਹੋਵੇ ਇਹਨਾਂ ਦੇ ਕਾਰਵਾਈ ਸਖਤ ਕੀਤੀ ਜਾਵੇ ਕਿ ਕਿਸੇ ਹੋਰ ਗਰੀਬ ਨੂੰ ਨਾ ਠੱਗਣ ਜਿਵੇਂ ਇਹਨਾਂ ਨੇ 56 ਘਰਾਂ ਨੂੰ ਖਰਾਬ ਕੀਤਾ ਕਿਸੇ ਹੋਰ ਨਾ ਖਰਾਬ ਕਰ ਰਵੇ ਵਾਅਦਾ ਵਾਦੇ ਨਾਲ ਸਜਾ ਹੁਣ ਚਾਹੀਦਾ ਹਾਂਜੀ ਸਖਤ ਕਾਰਵਾਈ ਹੁਣ ਚਾਹੀਦਾ ਅਸੀਂ ਕੀ ਨਾਮ ਕੋ ਦਾ ਪਰਮੇਲ ਰਾਣੂ ਹਾਂਜੀ ਪਰਮੇਲ ਰਾਣੂ ਪਿੰਡਾ ਦੇ ਕੀ ਹੋਇਆ ਕਿੱਥੇ ਰਹਿ ਪਿੰਡ ਕੋਠਿਆਂ ਸ਼ੰਗਰਾਠੜ ਪਿੰਡ ਕੋਠਾ ਸ਼ੰਗਰਾਠੜ ਸਿੱਤੇ ਗੂਤਰ ਹਾਂਜੀ ਆਹ ਕੀ ਗੱਲਬਾਤ ਹੈ ਕਿੰਨੇ ਦਿਨ ਹੋ ਗਏ ਯਾਰ ਜਨਵਰੀ ਚ ਵਿਆਹ ਹੋਇਆ 26 ਜਨਵਰੀ ਨੂੰ ਕਿੰਨੇ ਦਿਨ ਹੋ ਗਿਆ ਜੋਰਾ ਸੇ ਗਲਾ ਹਾਂ ਉਹਨਾਂ ਦੇ ਪਹਿਲਾਂ ਵੀ ਪੰਜ ਵਿਆਹ ਹੋਏ ਸੀ ਟੋਕੇ ਤੁਹਾਡੀ ਨਾਲ ਵਿਆਹ ਕਰਦੇ ਨੇ ਕੁੜੀ ਵਾਲੇ ਛੱਡ ਜਾਂਦੇ ਨੇ ਤਲਾਕ ਨਹੀਂ ਲੈਂਦੇ ਉਦੋਂ ਜਰਨਾ ਜਰਨਾ ਕੀ ਗੱਲਬਾਤ ਹੈ ਉਹਨਾਂ ਨੇ ਬੰਦੇ ਪਹਿਲਾ ਕੋਟ ਮਾਰ ਕਰਕੇ ਮੈਨੂੰ ਪਹਿਲਾ ਘਰੋਂ ਕੱਢ ਤਾਣੇ ਦਰਖਾਚਾ ਲਾਣਿਆਂ ਨੇ ਦਰਖਾਚਾ ਚਰਾਦੀ ਨਮਾ ਕਰ ਗਿਆ ਕਹਿੰਦਾ ਲੈ ਜਾਵਾਂਗਾ ਲੈ ਕੇ ਨਹੀਂ ਗਿਆ ਫਿਰ ਪੰਜਾ ਪਿੰਡਾਂ ਦੀ ਪੰਚਾਇਤ ਗਈ ਛੱਡਣ ਸਾਡਾ ਹੀ ਜਾ ਕੇ ਦਿਨ ਚਾਰ ਦਿਨ ਮੈਨੂੰ ਰੋਟੀ ਪਾਣੀ ਕੁਝ ਨਹੀਂ ਦਿੱਤਾ ਨੇ ਚੋਕਸ ਕੁਟਬੇ ਸੀ ਰੋਟੀ ਪਾਣੀ ਕੁਝ ਨਹੀਂ ਦਿੱਤਾ ਨੇ ਇਸ ਤਰ੍ਹਾਂ ਦੇ ਤਸੀਹੇ ਦਿੱਤੇ ਗਾਲਾ ਕਰਦੇ ਸੀ ਗਲ ਪੈ ਜਾਂਦੇ ਸੀ ਅੰਦਰ ਆ ਕੇ ਜਿਹੜਾ ਵੇਖਦੇ ਸੀ ਸਾਰੇ ਜਣੇ ਆ ਕੇ ਕੱਲ ਸਾਰੇ ਜਣੇ ਮੇਰੇ ਆ ਕੇ ਗਲ ਪੈ ਗਏ ਨੇ ਅੰਦਰ ਆ ਕੇ ਕੋਠੀ ਅੰਦਰ ਮੈਂ ਅੰਦਰ ਕੱਲੀ ਜਣੀ ਸੀ ਜਬਰਦਸਤੀ ਕਹਿੰਦੇ ਸੀ ਤਲਾਕ ਦੇ ਤੈਨੂੰ ਅਸੀਂ ਨਹੀਂ ਰੱਖਣਾ ਇੱਥੇ ਤੈਨੂੰ 50 ਦੇ ਅੱਗੇ ਵੈਸੇ ਬੜੀਆਂ ਜਿਹੜੇ ਨੇ ਸੂਤਰ ਕੀਤਾ ਹੈ ਤੂੰ ਕੱਲੀ ਨਹੀਂ ਗਈਏ ਦੂ ਸਾਡਾ ਕੀ ਕਰ ਲਵੇਗੀ ਠਾਣੇ ਵਾਲਾ ਸਾਡੇ ਕੀ ਕਰਨ ਬਣਗੇ ਇਹਦੇ ਵਿੱਚ ਮੇਰਾ ਜੀਠ ਗੁਰਜੰਟ ਸਿੰਘ ਮੇਰਾ ਜੀਠ ਜਗਰੂਪ ਸਿੰਘ ਮੇਰੀ ਦੋਨਾਂ ਜਠਾਨੀਆਂ ਪਰਮਜੀਤ ਤੇ ਰਕਸਾਨਾ ਮੇਰੀ ਸੱਸ ਪ੍ਰੇਮ ਕੌਰ ਤੇ ਮੇਰਾ ਪਤੀ ਜੋਰਾ ਸਿੰਘ ਸਾਰੇ ਸ਼ਾਮਲ ਨੇ ਮੈਨੂੰ ਮਾਰ ਦੇ ਪਿੱਛੇ ਠੀਕ ਕੀਤਾ ਨਾ ਮੈਨੂੰ ਦਵਾਈ ਪੁਆਈ ਨੇ ਫੜ ਕੇ ਪੁਆਈ ਨੇ ਮੇਰੇ ਜੇਠ ਨੇ ਮੈਨੂੰ ਫੜੀ ਰੱਖਿਆ ਹੈ ਮੇਰੇ ਜੇਠ ਦਾ ਗੁਰਜੰਟ ਸਿੰਘ ਮੇਰੇ ਸਾਸ ਨੇ ਜ਼ਬਰਦਸਤੀ ਪਾਈ ਹਾਂਜੀ ਹਾਂਜੀ ਮੈਂ ਮੂੰਹ ਕੋਟਣ ਲੈਂਦੀ ਸੋਨਾ ਫੇਰ ਪਾ ਦਿੱਤੀ ਦੁਬਾਰਾ ਹੌਣ ਕੀ ਮੰਗੇ ਤੁਹਾਡੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹਾਂਜੀ ਇਹਨਾਂ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਇਹਨਾਂ ਬੜੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ ਮੈਂ ਛੇਵੀਂ ਕੁੜੀ ਆ ਕਾਰਵਾਈ ਹੋਣੀ ਚਾਹੀਦੀ ਹਾਂਜੀ ਹੋਰ ਕੋਈ ਕਾਰਵਾਈ ਨਹੀਂ ਕਰਦੀ ਨਹੀਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਸੀ ਕੋਈ ਵੀ ਇਹਨਾਂ ਦੇ ਘਰੇ ਤੱਕ ਵੀ ਨਹੀਂ ਆਈ ਇੱਕ ਵਾਰ ਵੀ ਨਾਮ ਦਾ ਮੇਰਾ ਨਾ ਪਾਲਾ ਬਾਈ ਕੋਲੋਂ ਬੈਂਕ ਫੇੜੇ ਜਾਂਦੀ ਸੀ ਅਸੀਂ ਖੇਰੇ ਕਾ ਤਾੜ ਇੱਕੀ ਗੱਲ ਬਾਤ ਹੀ ਰਹਿ ਜਾਂਦੀ ਕਿੰਨੇ ਚੰਗੇ ਵਿਆਹ ਹੀ ਕਿੱਥੇ ਹੋਣ ਛਾਂਗਾਂ ਕੀਤਾ ਥਾੜ ਦਾ ਛਾਂਗਾਂ ਪੈਂਦਾ ਹੈ ਕਾਠਾ ਪੈਂਦਾ ਕਿੰਨੀ ਦਿਨ ਹੋ ਗਈ ਜਾ ਮੰਗ ਦਾ ਕੀਤਾ ਹੈ ਮੰਗ ਦੇ 11 ਦਾ ਤੇ ਸਾਨੂੰ ਬੜਾ ਪਰੇਸ਼ਾਨ ਕੀ ਕਰਦੇ ਬੜਾ ਪਰੇਸ਼ਾਨ ਕਰਦੇ ਸੀ ਪਹਿਲਾਂ ਦੇ ਸੀ ਆਦੀ ਗੁੱਡੀਆਂ ਨੂੰ ਤਾਜ ਲਿਆ ਏ ਗਈ ਮੰਮੀ ਮੈਨੂੰ ਨਾ ਤੁਸੀਂ ਨਾ ਇੱਕ ਉਲਮਾਰੀ ਤੇ ਮੈਨੂੰ ਬੈੱਡ ਲੈ ਦੇ ਮੈਨੂੰ ਬੜਾ ਤੰਗ ਕੀਤੀ ਖਲੇ ਨੇ ਅਸੀਂ ਵਿਆਹ ਤੇ ਪੈਸਾ ਫੜ ਕੇ ਅਸੀਂ ਨੂੰ ਬੈੱਡ ਤੇ ਉਲਮਾਰੀ ਲੈ ਕੇ ਦੇ ਆਏ ਬਿਆਂ ਦੀ ਮੰਮੀ ਮੇਰੇ ਕੱਪੜੇ ਬਾਹਰ ਸੁੱਟ ਦਿੰਦੇ ਨੇ ਦਾਜ ਦੇ ਲੋਭੀ ਸੀ ਦਾਜ ਦੇ ਬੜੇ ਲੋਭੀ ਨੇ ਜਿੰਨੀਆਂ ਕੁੜੀਆਂ ਦਾ ਸੋਨਾ ਸਾਰਾ ਢੋਪ ਪਕੀਤੀ ਬੈਠ ਨੇ 5-6 ਕੁੜੀਆਂ ਦਾ ਕਿੰਨੇ ਵਿਆਹ ਕੀਤੇ ਨਾ ਮੇਰੇ ਕੋਲ ਉਹ ਨਾ 6 ਵਿਆਹ ਕੀਤੇ ਛੇਵੀਂ ਕੁੜੀਆ ਆਪਣੀ ਹੈ ਕੀ ਕਰਦੇ ਕੁੱਟਮਾਰ ਕਰਕੇ ਕੁੱਟਮਾਰ ਕਰ ਤੇ ਕੱਢ ਦਿੰਦੇ ਨੇ ਇੱਕ ਦਾ ਤਾਂ ਜੇ ਪਰਚੇ ਦਾ ਕੇਸ ਚੱਲੀ ਜਾਂਦਾ ਹੈ ਉਹ ਗੰਗਾ ਨਗਰ ਦੀ ਕੁੜੀ ਏ ਪਰਵੀ ਆਉਂਦੇ ਨਾ ਹੈਗਾ ਏ ਪ੍ਰਵੀਨ ਪ੍ਰਵੀਨ ਦਾ ਨਾਮ ਹੈ ਪ੍ਰਵਿੰਦਰ ਕੁੜੀ ਦਾ ਨਾਮ ਹੈ ਕੋਠੇ ਆ ਰਾਜਸਥਾਨ ਦੇ ਗੰਗਾ ਨਗਰ ਚੋਂ ਦੀ ਉਹਨੂੰ ਅਜੇ ਕੋਈ ਤਲਾਕ ਦਿੱਤਾ ਨਹੀਂ ਫਿਰ ਵੀ ਇਹਨਾਂ ਨੇ ਵਿਆਹ ਕਰ ਲਿਆ ਫਿਰ ਵੀ ਵਿਆਹ ਕਰ ਲਿਆ ਕੋਰਟ ਕੇਸ ਚੱਲਦਾ ਪਉਂਦਾ ਉਹਨੂੰ ਮਾਰ ਕੇ ਉਹਨੂੰ ਵੀ ਛੱਟ ਤੇ ਆਏ ਨੂੰ ਕੁੜੀ ਨੂੰ ਜਿਵੇਂ ਇਹਨੂੰ ਮਾਰ ਕੇ ਕੱਲ ਛੱਟ ਦਿੱਤਾ ਨੂੰ ਉਹਨੂੰ ਵੀ ਮਾਰ ਕੇ ਛੱਟ ਤੇ ਦਵਾਈ ਪੁਆਈ ਨੇ ਫੜ ਕੇ ਪਈ ਨੇ ਫੜ ਕੇ ਸਾਰਾ ਟੱਬਰ ਗਲ ਪੈ ਰਹੇ ਨੇ ਸਾਨੂੰ ਪੇਨ ਰੋਲਾ ਮਾੜਾ ਮੋਟਾ ਚੱਲਦਾ ਸੀ ਤੇ ਰੱਖਣਾ ਨਹੀਂ ਤੈਨੂੰ ਤੂੰ ਦਾਇ ਲੈਆ ਪੰਚਾਇਤਾਂ ਨਾਲ ਰਾਈ ਭੇਜਿਆ ਪੰਚਾਇਤ ਘਰੇ ਛੱਡ ਕੇ ਆਈ ਵੀ ਪਹਿਲਾਂ ਰਾ ਪਹਿਲਾਂ ਰਾ ਹੀ ਨਾ ਮੈਂ ਕਰਕੇ ਵੀ ਮੈਂ ਲੈਣ ਆਂਦਾ ਪਿਆ ਉਹ ਪੰਚਾਇਤ ਨੇ ਤਾਂ ਛੱਡਣ ਜਾਣਾ ਹੀ ਸੀ ਰਾ ਹੀ ਨਾ ਮੈਂ ਕੀਤਾ ਸੀ ਮੁੰਡੇ ਨੇ ਵੀ ਮੈਂ ਛੱ ਲੈਣ ਆਂਦਾ ਪਿਆ ਬੜ ਪੰਚਾਇਤ ਆਖਾ ਵੀ ਚਲੋ ਮੁੰਡਾ ਨਹੀਂ ਆਂਦਾ ਆਪਾਂ ਛੱਡਾਂ ਨੇ ਪੰਚਾਇਤਾਂ ਗਈਆਂ ਨੇ ਚਾਰਾ ਪੰਜਾ ਪਿੰਡਾਂ ਦੀ ਪੰਚਾਇਤ ਸੀ 7-8 ਸਰਪੰਚ ਸੀ ਆਈ ਐਮ ਸੀ ਵੀ ਨਾਲ ਗਿਆ ਛੱਡਣ ਇਹ ਦਵਾਈ ਪਿਆ ਦਿੱਤੀ ਹੁਣ ਦਵਾਈ ਪਵਾ ਦਿੱਤੀ ਨਾ ਕਰ ਲਾ ਕੀ ਤਾਂ ਕੀ ਦਿੰਦੇ ਬੜੀ ਹਤਮਕਿਆਂ ਨਾਲ ਗਾਲ ਤੇ ਰੱਸੀ ਵਾਹ ਤੇ ਤੇ ਗਾਹ ਕੋ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਨੇ ਤੇ ਸਾਨੂੰ ਸਰਪੰਚ ਨੇ ਫੋਨ ਕੀਤਾ ਸੀ ਨਾ ਤੇ ਛਿੰਬੇ ਵਾਲੇ ਪਿੰਡ ਬੈਠੇ ਸਾਂ ਤੇ ਅਸੀਂ ਤਰਭੂ ਫੋਨ ਅਸ ਲਗਾਏ ਆ ਛਿੰਬੇ ਵਾਲੇ ਸਰਪੰਚ ਨੂੰ ਮਿਲਣ ਵੀ ਆਪਾਂ ਨਾ ਵੀ ਆਂਦੇ ਨੇ ਵੀ ਨਹੀਂ ਰੋਟੀ ਪਾਣੀ ਦਿੰਦੇ ਤੇ ਮੈਂ ਖਸ਼ੀਂਬੇ ਸਰਪੰਚ ਕੋਲ ਚਲੀਏ ਵੀ ਕਹੀਏ ਉਹਨੂੰ ਛਿੰਬੇ ਵੀਰੇ ਵੀ ਆਪਾਂ ਨਾ ਨਹੀਂ ਨਾ ਗੱਲ ਨਿਬੜਦੀ ਤਾਂ ਸਵੇਰੇ ਚਲੀਏ ਤੇ ਆਪਾਂ ਬੰਦੇ ਇਕੱਠੇ ਹੋ ਤਾਂ ਤੇ ਆਪਾਂ ਕੁੜੀਆਂ ਆਪਣੀ ਲੈ ਆਈਏ ਉਹਨਾਂ ਤਰ੍ਹਾਂ ਹੀ ਛਿੰਬੇ ਵਾਲੇ ਫੋਨ ਕੀਤਾ ਛਿੰਬੇਲੇ ਸਰਪੰਚ ਨੇ ਨਾਂ ਦੇ ਪਿੰਡ ਵਿੱਚ ਆਂ ਤਾਂ ਉਹਨਾਂ ਤੋਂ ਦਵਾਈ ਵੀ ਪਿਵਾ ਦਿੱਤੀ ਏ ਹੁਣ ਕਿਸ ਤਰ੍ਹਾਂ ਦੀ ਮੰਗੀ ਇਹ ਨਾ ਮਹ ਬਾਲੀ ਸਖਤ ਸਖਤ ਕਾਰਵਾਈ ਹੋਵੇ ਵੀ ਸਾਡੀ ਧੀ ਦਾ ਜ਼ਿੰਦਗੀ ਬਰਬਾਦ ਕੀਤੀ ਨੇ ਆਨੰਦੀ ਵੀ ਹੋਵੇਗਾ ਹੋਰ ਕਿਹੇ ਕੁੜੀ ਦੀ ਜ਼ਿੰਦਗੀ ਬਰਬਾਦ ਨਾ ਕਰਨ ਕੀ ਨਾਮ ਕਹਿੰਦਾ ਮੈਂ ਬਾਈ ਸਿੰਘ ਰਮਸੀਨਗਰ ਪੰਚਾਇਤ ਮਮਦੋੜ ਤੋਂ ਜੀ ਹਾਂ ਜੀ ਕੀ ਗੱਲ ਬਸ ਗੱਲਬਾਤ ਕੀ ਹੋਈ ਸਰ ਪਹਿਲਾਂ ਇਹਨਾਂ ਦਾ ਇਹਨਾਂ ਥਾਣੇ ਦਰਖਾਸਤ ਦਿੱਤੀ ਥਾਣੇ ਮੰਨ ਕੇ ਆ ਮੁੰਡਾ ਕਿ ਮੈਂ ਕੁੜੀ ਨੂੰ ਲੈ ਕੇ ਜਾਵਾਂਗਾ ਰਕੜੀ ਤੋਂ ਕਿਦਾਂ ਬਾਅਦ ਲੇਕਿਨ ਲੈਣ ਨਹੀਂ ਆਏ ਤਾਂ ਫਿਰ ਅਸੀਂ ਪਾਸ 10 15 ਪਿੰਡਾਂ ਦੇ ਸਰਪੰਚੇ ਗਏ ਸੀ ਸਾਰੇ ਉਹ ਮੁੜ ਕੇ ਅਸੀਂ ਕੁੜੀ ਨੂੰ ਸਹੀ ਸਲਾਮਤ ਬਿਲਕੁਲ ਛੱਡ ਕੇ ਆਏ ਇਹਨਾਂ ਦੇ ਮਤਲੇ ਇਹਨਾਂ ਦੇ ਗੋਲ ਛੱਡ ਕੇ ਆਏ ਤੇ ਉਸ ਤੋਂ ਬਾਅਦ ਕੱਲ ਮੈਨੂੰ ਕੱਲ ਮੈਨੂੰ ਇਹਨਾਂ ਨੂੰ ਫੋਨ ਕੀਤਾ ਕਹਿੰਦਾ ਵੀ ਸਾਡੀ ਕੁੜੀ ਨੂੰ ਇਹਨਾਂ ਦਵਾਈ ਪਿਆਤੀ ਕੁੜੀ ਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕੀਤੇ ਦਾਜ ਦੇ ਲੋਭੀ ਸੀ 14 15 ਕਿੱਲੇ ਜ਼ਮੀਨ ਹੈ ਕਹਿੰਦੇ ਤੁਹਾਡੇ ਤੁਹਾਡੇ ਮੁਤਾਬਕ ਸਾਡੀ ਐਸੀਅਤ ਨਹੀਂ ਹੈ ਮੁੰਡਾ ਵਿਆਹ ਹਾਂ ਮੁੰਡਾ ਪਹਿਲਾਂ 5 6 ਵਿਆਹ ਹੋਏ ਸੀ ਮੁੰਡੇ ਦੇ ਕਿ ਰਾਜਸਥਾਨ ਦੀ ਕੁੜੀ ਨੂੰ ਉਦੋਂ ਵੀ ਇਦਾਂ ਵਿਚਾਰੇ ਨੂੰ ਕੋਟ ਕੋਟ ਮਾਰ ਕੇ ਇਹਨਾਂ ਨੇ ਉਹਨੂੰ ਮਤਲਬ ਉਹ ਵੀ ਗੁੰਡਿਆ ਦੇ ਘਰੋਂ ਉਹਨ ਦੇ ਮਾਪੇ ਉਹ ਵੀ ਚੁੱਕ ਕੇ ਲਗਾਇਆ ਇਹਨਾਂ ਵੀ ਹੁਣ ਇਹ ਦੱਸਣ ਦੇ ਸੀ ਜੀ ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਗੱਲ ਕਹਿ ਰਹੇ ਸੀ ਵੀ ਮਤਲਬ ਕੱਲ ਜਦੋਂ ਕੁੜੀ ਨੂੰ ਸਰਪੰਚ ਦਾ ਵੀ ਫੋਨ ਆਇਆ ਸੀ ਉਹ ਕਹਿੰਦਾ ਯਾਰ ਇਹਨਾਂ ਕੁੜੀ ਨੂੰ ਦਵਾਈ ਪਿਆਦੀ ਤੇ ਮੈਂ ਜਦੋਂ ਮੈਂ ਉਸ ਮੌਕੇ ਤੇ ਪਹੁੰਚਿਆ ਕੁੜੀ ਬੇਹੋਸ਼ ਪਈ ਸੀ ਬੇਹੋਸ਼ ਪਈ ਸੀ ਫਿਰ ਇਹਨਾਂ ਇਹਨਾਂ ਨੂੰ ਫੋਨ ਕੀਤਾ ਨੇ ਤੇ ਫਿਰ ਕੁੜੀ ਨੂੰ ਜਾ ਕੇ ਮਤਲਬ ਚੁੱਕ ਕੇ ਤੇ ਅੰਦਰ ਦਾਖਲ ਕਰਵਾਈ। ਪੰਚਾਇਤ ਵੀ ਕਿਨੇ ਸੁਣੀਆ ਨਾ। ਨਹੀਂ ਪੰਚਾਇਤ ਦੀ ਵੀ ਨਹੀਂ ਸੁਣੀ। ਬਿਲਕੁਲ। ਹਾਂ ਕਾਰਵਾਈ ਇਹੋ ਜਿਹੀ ਹਾਂ ਕਾਰਵਾਈ ਸਖਤ ਹੋਣੀ ਚਾਹੀਦੀ ਕਿਉਂਕਿ ਇਹੋ ਜਿਹੇ ਦਾਜ ਦੇ ਲੋਬੀਆਂ ਨੂੰ ਤੇ ਜਿਹੜੇ ਲੋਕਾਂ ਦੀ ਕੁੜੀਆਂ ਨੂੰ ਖਰਾਬ ਕਰਦੇ ਇੱਕ ਨਾ ਇਹਨਾਂ ਦੀ ਕਹਿਣਾ ਸੀ ਕੁੜੀ ਦੀ ਵੈਲਿਡਿਟੀ ਸਾਡੇ ਕੋਲ 6 ਮਹੀਨੇ ਦੀ ਹੁੰਦੀ ਹੈ। ਹਾਂ ਹਾਂ ਇਹ ਕਹਿੰਦੇ ਜਿਵੇਂ ਮੋਬਾਈਲ ਦੀ ਵੈਲਿਡਿਟੀ ਜਿਹੜਾ ਸਾਡੇ ਕੋਲ 6 ਮਹੀਨੇ ਹੀ ਕੁੜੀ ਰੱਖਦੇ ਆ ਉਦੋਂ ਵੱਧ ਨਹੀਂ ਰੱਖਦੇ। ਹਾਂਜੀ ਇਹਨਾਂ ਸਖਤ ਕਾਰਵਾਈ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।